ਜਗਰਾਓਂ ਦਾਣਾ ਮੰਡੀ ਵਿੱਚ ਸੁੱਖ ਸ਼ਾਂਤੀ ਲਈ ਆੜ੍ਹਤੀ ਐਸੋਸੀਏਸ਼ਨ ਜਗਰਾਓਂ ਵੱਲੋਂ ਪਰਮ ਪਿਤਾ ਦਾ ਸ਼ੁਕਰਾਨਾ ਕਰਨ ਲਈ ਸਾਲਾਨਾ ਸਮਾਗਮ ਸ਼ੇਰਪੁਰਾ ਚੌਂਕ ਦੇ ਗੁਰਦੁਆਰਾ ਸਾਹਿਬ ਵਿੱਚ ਕਰਵਾਇਆ ਗਿਆ, ਜਿੱਥੇ ਮੌਕੇ ਤੇ ਮੰਡੀ ਦੇ ਸਾਰੇ ਆੜ੍ਹਤੀਆ ਵੀਰਾਂ ਨੇ ਆਪਣੀ ਹਾਜ਼ਰੀ ਗੁਰੂ ਚਰਨਾਂ ਵਿੱਚ ਲਵਾਈ। ਉੱਥੇ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਡੀਐਸਪੀ ਅਤੇ ਸਾਰੀਆਂ ਖਰੀਦ ਏਜੰਸੀਆਂ ਦੇ ਇੰਸਪੈਕਟਰ ਤੇ ਮੰਡੀ ਦੀ ਗੱਲਾ ਮਜ਼ਦੂਰ ਯੂਨੀਅਨ ਦੇ ਆਗੂ ਮੌਜੂਦ ਰਹੇ ਨੇ। ਇਸ ਮੌਕੇ ਜਿੱਥੇ ਸਮਾਗਮ ਤੋਂ ਬਾਅਦ ਗੁਰੂ ਕਾ ਲੰਗਰ ਵੀ ਅਟੁੱਟ ਵਰਤਾਇਆ ਗਿਆ, ਉੱਥੇ ਹੀ ਡੀਐਸਪੀ ਜਸਜੋਤ ਸਿੰਘ ਨੂੰ ਸਨਮਾਨਿਤ ਵੀ ਕੀਤਾ ਗਿਆ। ਜਗਰਾਉਂ ਤੋਂ ਹੇਮਰਾਜ ਬੱਬਰ ਦੇ ਨਾਲ ਰਜਨੀਸ਼ ਬਾਂਸਲ ਦੀ ਰਿਪੋਰਟ।
ਧੰਨਵਾਦ ਕਰਨਾ ਬੰਦੇ ਦਾ ਫਰਜ਼ ਹੈ। ਅਸੀਂ ਵਪਾਰੀ ਹਾਂ ਔਰ ਅਸੀਂ ਜਿੰਨੇ ਵੀ ਮਜ਼ਦੂਰ ਭਰਾ, ਸਾਡੇ ਲੇਖਾਕਾਰ, ਸਾਡੇ ਆੜ੍ਹਤੀ ਜਾਂ ਜਿੰਨੇ ਸਾਡੇ ਨਾਲ ਸੰਬੰਧਿਤ, ਚਾਹੇ ਉਹ ਟਰੱਕ ਯੂਨੀਅਨ ਹੈ, ਚਾਹੇ ਉਹ ਖਰੀਦ ਏਜੰਸੀ ਹੈ, ਸਭ ਮਿਲ ਕੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਹੇ ਪਰਮਾਤਮਾ, ਇਹ ਜਿਹੜਾ ਮੰਡੀ 'ਤੇ ਮਿਹਰ ਬਣਾਈ ਰੱਖ, ਸਾਨੂੰ ਤਾਕਤ ਦੇ ਕਿ ਅਸੀਂ ਇਮਾਨਦਾਰੀ ਨਾਲ ਅੱਗੇ ਚੱਲ ਕੇ ਕੰਮ ਇਸ ਤਰ੍ਹਾਂ ਹੀ ਅਸੀਂ ਸਰਕਾਰ ਦਾ ਜੋ ਵੀ ਹੈ ਸਾਡੇ ਪ੍ਰੋਕਿਉਰਮੈਂਟ ਕਰਨੀ, ਉਹਨਾਂ ਨੂੰ ਪਹੁੰਚਾਉਣਾ, ਉਹਨਾਂ ਦਾ ਜੋ ਵੀ ਕੰਮ ਸਾਡੇ ਜ਼ਿੰਮੇ ਲਾਇਆ ਜਾਂਦਾ, ਅਸੀਂ ਪਰਮਾਤਮਾ ਤੋਂ ਆਪਣਾ ਆਸ਼ੀਰਵਾਦ ਲੈ ਕੇ ਫੇਰ ਅਗਾਂਹ ਚੱਲਦੇ ਹਾਂ। ਔਰ ਮੈਂ ਇਸ ਗੱਲ ਦੀ ਪ੍ਰਧਾਨ ਜੀ ਨੂੰ, ਜਿਨ੍ਹਾਂ ਨੇ ਸ਼ੁਰੂ ਕੀਤਾ, ਉਹਨਾਂ ਨੂੰ, ਸਰਦਾਰ ਸੁਰਜੀਤ ਸਿੰਘ ਉਹਨਾਂ ਨੂੰ ਸਤਾਰਾਂ ਤੋਂ ਵੀ ਬੜੇ ਇਹਨਾਂ ਦੇ ਧੰਨਵਾਦੀ ਹਾਂ ਵੀ ਇਹਨਾਂ ਨੇ ਸਾਨੂੰ ਉਹਨਾਂ ਪਰ ਪਰਮਾਤਮਾ ਦੇ ਚਰਨਾਂ ਦੇ ਨਾਲ ਜੋੜਿਆ। ਔਰ ਮੈਂ ਕਹਿੰਦਾ ਵੀ ਸਾਰੀ ਸੰਗਤ ਨੂੰ ਐਂ ਹੀ ਜੁੜਨਾ ਚਾਹੀਦਾ। ਜਦੋਂ ਉਹਦਾ ਆਸ਼ੀਰਵਾਦ ਹੁੰਦਾ ਤਾਂ ਕੋਈ ਵੀ ਤਕਲੀਫ ਨਹੀਂ ਆਉਂਦੀ।
ਬਹੁਤ ਵਧੀਆ ਖੁਸ਼ੀ ਵਾਲੀ ਗੱਲ ਆ ਜੀ। ਅੱਜ ਦੇ ਇਸ ਪਵਿੱਤਰ ਦਿਹਾੜੇ ਨੂੰ ਤਿਉਹਾਰ ਦੇ ਰੂਪ 'ਚ ਸਾਡੇ ਆੜ੍ਹਤੀਆ ਭਾਈਚਾਰੇ ਵੱਲੋਂ, ਮੁਨੀਮ ਭਾਈਚਾਰੇ ਵੱਲੋਂ, ਮਜ਼ਦੂਰ ਭਾਈਚਾਰੇ ਵੱਲੋਂ ਮਨਾਇਆ ਜਾਂਦਾ। ਪਰਮਾਤਮਾ ਇਸੇ ਤਰ੍ਹਾਂ ਸਾਡਾ ਭਾਈਚਾਰਾ ਬਰਕਰਾਰ ਰੱਖੇ, ਸਾਡੇ ਆਪਸ ਵਿੱਚ ਸਾਡਾ ਤਾਲਮੇਲ ਪਿਆਰ ਬਣਾਈ ਰੱਖੇ। ਇਹਨਾਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਬਹੁਤ ਬਹੁਤ ਕੋਟਨ ਧੰਨਵਾਦ ਕਰਦੇ ਹਾਂ ਇਸ ਪਰਮਾਤਮਾ ਦਾ, ਜਿਨ੍ਹਾਂ ਨੇ ਸਾਨੂੰ ਇੰਨੀ ਕੁ ਸੇਵਾ ਲਾਈ ਹੈ ਵੀ ਹਰ ਸਾਲ ਅਸੀਂ ਇਹ ਦਿਹਾੜਾ ਜਿਹੜਾ ਅਸੀਂ ਮਨਾਈਏ ਅਤੇ ਅੱਗੇ ਨਾਲੋਂ ਵੱਧ ਕੇ ਮਨਾਈਏ।
ਗੁਰੂ ਸਾਹਿਬ ਦਾ ਵਾਕ ਹੈ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ। ਚਾਹੇ ਉਹ ਨਾਮ ਸਿਮਰਨ ਹੈ ਤੇ ਚਾਹੇ ਉਹ ਖਾਣ ਪੀਣ ਦੀਆਂ ਚੀਜ਼ਾਂ, ਜੇ ਇਹਨੂੰ ਪਰਮਾਤਮਾ ਦੇ ਨਾਮ 'ਤੇ ਵਰਤਾਇਆ ਜਾਵੇ ਤਾਂ ਇਹਦੇ 'ਚ ਕੋਈ ਘਾਟ ਨਹੀਂ ਆਉਂਦੀ। ਮਨੁੱਖ ਗਲਤੀ ਦਾ ਪੁਤਲਾ ਹੈ। ਅਸੀਂ ਸਮਝਦੇ ਹਾਂ ਵੀ ਗ- ਜਾਣੇ ਅਣਜਾਣੇ ਜੇ ਕੋਈ ਮਾੜੀ ਮੋਟੀ ਗਲਤੀ ਹੁੰਦੀ ਹੈ ਤੇ ਉਹ ਗੁਰੂ ਸਾਹਿਬ ਦਾ ਆਸਰਾ ਲੈ ਕੇ ਅਸੀਂ ਉਹਨੂੰ ਧੋਣ ਦਾ ਯਤਨ ਕੀਤਾ ਤੇ ਆਪਦੀਆਂ ਕਮਾਈਆਂ 'ਚੋਂ ਲੰਗਰ ਲਾ ਕੇ ਉਹਦਾ ਕੁਛ ਹਿੱਸਾ ਲੋਕਾਂ ਨਾਲ ਸਾਂਝਾ ਕਰਨ ਦਾ ਕੋਸ਼ਿਸ਼ ਕੀਤੀ ਹੈ। ਸਾਨੂੰ ਪੂਰਨ ਆਸ ਆ ਵੀ ਗੁਰੂ ਸਾਹਿਬ ਇਸ ਗੱਲ ਦੀ ਸਾਡੇ ਦੇ ਸਿਰ 'ਤੇ ਹੱਥ ਰੱਖਣਗੇ ਤੇ ਅੱਗੋਂ ਜੇ ਸਾਡੇ 'ਚ ਕੋਈ ਮਾੜੀ ਮੋਟੀ ਖੋਟ ਹੋਵੇ, ਉਹਨੂੰ ਸਾਫ਼ ਕਰਕੇ ਤੇ ਸਾਨੂੰ ਲੋਕਾਂ ਨਾਲ, ਸਾਡੇ ਮਜ਼ਦੂਰਾਂ ਨਾਲ, ਸਾਡੇ ਵਪਾਰੀਆਂ ਨਾਲ ਤੇ ਹੋਰ ਸਾਰਾ ਜਿਹੜਾ ਮੰਡੀ ਨਾਲ ਸੰਬੰਧਿਤ ਭਾਈਚਾਰਾ, ਉਹਨਾਂ ਦੇ ਲਈ ਏਕਤਾ ਵੀ ਬਣਾਈ ਰੱਖੇਗਾ, ਇਤਫਾਕ ਦਾ ਵੀ ਵਾਧਾ ਕਰੇਗਾ। ਇਹਨਾਂ ਗੱਲਾਂ ਨਾਲ ਇਸ ਗੁਰੂ ਸਾਹਿਬ ਦਾ ਅੱਜ ਅਸੀਂ ਸ਼ੁਕਰਾਨਾ ਕਰਨ ਦੇ ਚੱਕਰ 'ਚ ਇਹ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਵਾਏ ਤੇ ਅੱਜ ਉਹਨਾਂ ਦੇ ਭੋਗ ਪਏ ਆ। ਬਹੁਤ ਹੀ ਸਾਨੂੰ ਖੁਸ਼ੀ ਹੋਈ ਕਿ ਸਾਰੇ ਭਾਈਚਾਰੇ ਨੇ ਸਾਡਾ ਸਾਥ ਦਿੱਤਾ, ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਔਰ ਸਾਡਾ ਵੀ ਇਹਦੇ ਨਾਲ ਮਾਣ ਵਧਿਆ। ਕਿੰਨੇ ਗੱਲਾਂ ਨਾਲ ਮੈਂ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਚੇਅਰਮੈਨ ਕਲੇਰ ਸਾਹਿਬ ਨੇ ਅਤੇ ਸੈਕਟਰੀ ਜਗਜੀਤ ਸਿੰਘ ਨੇ ਬੜੇ ਵਿਸਤਾਰਪੂਰਵਕ ਦੱਸ ਦਿੱਤਾ ਵੀ ਅਸੀਂ ਹਰੇਕ ਸਾਲ ਹੀ ਦੋ ਹਜ਼ਾਰ ਸਤਾਰਾਂ ਤੋਂ ਕਲੇਰ ਸਾਹਿਬ ਨੇ ਇਹ ਕੰਮ ਸ਼ੁਰੂ ਕੀਤਾ ਸੀ ਅਤੇ ਅਸੀਂ ਆੜ੍ਹਤੀ ਐਸੋਸੀਏਸ਼ਨ ਦੀ ਏਕਤਾ, ਮਜ਼ਦੂਰਾਂ ਦੀ, ਸਾਰਿਆਂ ਦੀ ਮਤਲਬ ਸੁੱਖ ਸ਼ਾਂਤੀ ਲਈ ਇਹ ਕੰਮ ਆਰੰਭ ਕੀਤਾ ਅਤੇ ਮਹਾਰਾਜ ਸਾਨੂੰ ਸ਼ਕਤੀ ਬਖਸ਼ੇ, ਇਸੇ ਤਰ੍ਹਾਂ ਹਰੇਕ ਸਾਲ ਅਸੀਂ ਇਹਨੂੰ ਮਨਾਉਂਦੇ ਰਹੀਏ ਅਤੇ ਸਾਡੇ ਜਿਹੜੇ ਦੁੱਖ ਦੂਰ ਆ ਜਾਂ ਕੋਈ ਕਲੇਸ਼ ਆ, ਉਹ ਨਿਪਟਿਆ ਜਾਵੇ। ਵਾਹਿਗੁਰੂ ਜੀ।
ਕੀਤੀ ਆ। ਪਰਮਾਤਮਾ ਨੇ ਸਤਾਰਾਂ ਤੋਂ ਲੈ ਕੇ ਮੰਡੀ ਵੱਲੋਂ ਇਹ ਅਖੰਡ ਪਾਠ ਦੇ ਨਾਲ ਲੰਗਰ ਦਾ ਸਾਰੇ ਭਾਈਚਾਰਾ ਨੇ ਰਲ ਕੇ ਅਤੇ ਬੜੀ ਖੁਸ਼ੀ ਨਾਲ ਮਨਾ ਰਿਹਾ। ਕੋਈ ਕਿਸੇ ਦੇ ਇਹ ਨਹੀਂ ਵੀ ਤੂੰ ਆ ਜਾ, ਆਪ ਦੇ ਤੌਰ 'ਤੇ ਸਾਰੇ ਆ ਕੇ ਇਹ ਖੁਸ਼ੀ ਮਨਾ ਰਹੇ ਆ। ਹਰ ਸਾਲ ਪਰਮਾਤਮਾ ਸਾਨੂੰ ਕਾਮਯਾਬੀ ਬਖਸ਼ੇ, ਅਸੀਂ ਇਸੇ ਤਰ੍ਹਾਂ ਹਰ ਦੇ ਸਾਲ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਰਹੀਏ।
ਠੀਕ ਹੈ ਜੀ।